ਤੁਸੀਂ ਗੱਲ ਕਰ ਰਹੇ ਹੋ ਕਿਹੜੀ ਹੈ। ਤਾਂ ਲੋ ਜੀ, ਕੱਲ ਸ਼ਾਮ ਨੂੰ ਥੋੜਾ ਜਿਹਾ ਲੇਟ ਨਾਈਟ ਇੱਕ ਨੋਟੀਫਿਕੇਸ਼ਨ ਆਊਟ ਹੋਇਆ, Constable male and female in Delhi Police examination, ਯਾਨੀ ਕਿ ਦਿੱਲੀ ਪੁਲਿਸ ਦੇ ਵਿੱਚ ਆ ਚੁੱਕਿਆ ਹੈ ਜੀ ਕਾਂਸਟੇਬਲ ਦਾ ਨੋਟੀਫਿਕੇਸ਼ਨ। ਮੇਲ ਔਰ ਫੀਮੇਲ ਪੰਜਾਬ ਦੇ ਦੋਨੋਂ ਕੈਂਡੀਡੇਟ ਇਸ ਦੇ ਵਿੱਚ ਅਪਲਾਈ ਕਰ ਸਕਦੇ ਆ। ਐਪਲੀਕੇਸ਼ਨ ਦੀ ਗੱਲ ਕਰਦੇ ਆ ਬੱਚੇ, ਐਪਲੀਕੇਸ਼ਨ ਫਾਰਮ ਜਿਹੜੇ ਹੈ ਉਹ ਬਾਈ ਨੌਂ ਦੋ ਹਜ਼ਾਰ ਪੱਚੀ ਤੋਂ, ਯਾਨੀ ਕਿ ਕੱਲ ਤੋਂ ਇਹਦੇ ਫਾਰਮ ਭਰਨੇ ਸਟਾਰਟ ਹੋ ਚੁੱਕੇ ਹੈ ਔਰ ਆਖਰੀ ਮਿਤੀ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਜਿਹੜੀ ਹੈ ਉਹ ਰੱਖੀ ਗਈ ਹੈ। ਔਰ ਅਗਰ ਪੇਮੈਂਟ ਦੀ ਗੱਲ ਕਰਦੇ ਆ ਤਾਂ ਬਾਈ ਅਕਤੂਬਰ ਲਾਸਟ ਡੇਟ ਰੱਖੀ ਗਈ ਹੈ। ਔਰ ਅਗਰ ਤੁਸੀਂ ਵਿੰਡੋ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਕਰੈਕਸ਼ਨ ਕਰਨਾ ਚਾਹੁੰਦੇ ਹੋ ਤਾਂ ਉਹਦੀ ਉਨੱਤੀ ਅਕਤੂਬਰ ਤੋਂ ਲੈ ਕੇ ਇਕੱਤੀ ਅਕਤੂਬਰ ਡੇਟ ਰੱਖੀ ਗਈ ਹੈ। ਔਰ ਐਗਜ਼ਾਮ ਜਿਹੜਾ ਹੈ ਉਹ ਦਸੰਬਰ ਜਾਂ ਜਨਵਰੀ, ਤਾਂ ਮੋਸਟ ਪ੍ਰੋਬਬਲੀ ਚਾਂਸ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਹੋਏਗਾ। ਔਰ ਹੁਣ ਸਭ ਤੋਂ ਵਧੀਆ ਮੌਕਾ ਅਗਰ ਮੈਂ ਇੱਥੇ ਤੁਹਾਨੂੰ ਦੱਸਾਂ ਬੱਚੇ, ਤੁਸੀਂ ਇਸ ਐਗਜ਼ਾਮ ਦੀ ਤਿਆਰੀ ਕਰੋਗੇ, ਸਿਲੇਬਸ ਬਿਲਕੁਲ ਡਿਟੋ ਸੇਮ ਹੈ, ਨਾ ਇੰਗਲਿਸ਼ ਹੈ ਇਹਦੇ ਵਿੱਚ ਨਾ ਕੁਝ ਹੋਰ, ਬਿਨਾਂ ਇੰਗਲਿਸ਼ ਤੋਂ ਇਹ ਵਾਲਾ ਪੇਪਰ ਹੈ। ਤਾਂ ਪੰਜਾਬ ਦੇ ਕੈਂਡੀਡੇਟਸ ਲਈ ਇੱਕ ਇਹ ਫਾਇਦਾ ਹੋ ਗਿਆ। ਨੰਬਰ ਦੋ, ਅਗਰ ਤੁਸੀਂ ਇਸ ਦੇ ਮੈਂ ਸਿਲੇਬਸ ਤੁਹਾਨੂੰ ਦਿਖਾਊਂਗਾ, ਅਗਰ ਸਿਲੇਬਸ ਦੀ ਗੱਲ ਕਰਦੇ ਹਾਂ ਤਾਂ ਬਿਲਕੁਲ ਡਿਟੋ ਪੰਜਾਬ ਪੁਲਿਸ ਦਾ ਸਿਲੇਬਸ ਹੈ। ਤਾਂ ਤੁਸੀਂ ਹੁਣ ਤੋਂ ਇਹਦੀ ਤਿਆਰੀ ਕਰੋਗੇ, ਜਨਵਰੀ 'ਚ ਇਹਦਾ ਐਗਜ਼ਾਮ ਦਿਓਗੇ ਔਰ ਜਨਵਰੀ 'ਚ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਛੱਬੀ ਆ ਜਾਏਗਾ, ਤਾਂ ਤੁਹਾਡੀ ਇੱਕ ਤਾਂ ਕੰਟੀਨਿਊ ਰੈਗੂਲਰ ਤੁਹਾਡੀ ਤਿਆਰੀ ਹੋ ਜਾਏਗੀ ਹੁਣ ਤੋਂ ਲੈ ਕੇ ਔਰ ਉਸ ਪੇਪਰ ਤੱਕ, ਪੰਜਾਬ ਪੁਲਿਸ ਕਾਂਸਟੇਬਲ ਦੇ ਪੇਪਰ ਤੱਕ, ਔਰ ਨਾਲ ਦੀ ਨਾਲ ਤੁਹਾਡੇ ਕੋਲ ਇੱਕ ਦੀ ਥਾਂ ਤੇ ਦੋ ਮੌਕੇ ਹੋ ਗਏ ਪਲੱਸ ਟੂ ਪਾਸ ਸਟੂਡੈਂਟਸ ਦੇ ਲਈ। ਤਾਂ ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਕਿ ਜਨਵਰੀ ਦੇ ਵਿੱਚ ਮੋਸਟ ਪ੍ਰੋਬਬਲੀ ਚਾਂਸ ਹੈ ਇਹਦਾ ਕਿ ਜੋ ਪੇਪਰ ਹੈ ਉਹ ਹੋਏਗਾ ਬੱਚੇ, ਸੀਬੀਟੀ ਐਗਜ਼ਾਮੀਨੇਸ਼ਨ ਹੋਏਗਾ, ਬਿਲਕੁਲ ਕੰਪਿਊਟਰ ਬੇਸ ਐਗਜ਼ਾਮੀਨੇਸ਼ਨ ਬੱਚਾ ਇਹਦਾ ਹੋਏਗਾ, ਜਿਵੇਂ ਆਪਣੇ ਪੰਜਾਬ ਪੁਲਿਸ ਦਾ ਹੁੰਦਾ। ਹੁਣ ਮਾੜਾ ਜਿਹਾ ਪੋਸਟਾਂ ਦੀ ਗੱਲ ਕਰ ਲੈਂਦੇ ਆ। ਤਾਂ ਅਗਰ ਮੈਂ ਪੋਸਟਾਂ ਦੀ ਗੱਲ ਕਰਦਾ ਬੱਚੇ, ਪੋਸਟਾਂ ਜਿਹੜੀਆਂ ਨੇ, ਅਗਰ ਤੁਸੀਂ ਕਾਂਸਟੇਬਲ ਮੇਲ ਦੇ ਵਿੱਚ ਦੇਖਦੇ ਹੋ, ਅਨਰਿਜ਼ਰਵ ਕੈਟਾਗਰੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉੱਨੀ ਸੌ ਚੌਦਾਂ ਪੋਸਟਾਂ ਨੇ। ਉੱਨੀ ਸੌ ਚੌਦਾਂ ਪੋਸਟਾਂ ਇਹ ਹੈਗੀਆਂ, ਚਾਰ ਸੌ ਛਪੰਜਾ ਈਡਬਲਯੂਐਸ ਦੀਆਂ, ਓਬੀਸੀ ਦੀਆਂ ਨੌ ਸੌ ਸਤਾਹਠ ਹੈ, ਐਸਸੀ ਦੀਆਂ ਸੱਤ ਸੌ ਉਨੱਤੀ, ਤਿੰਨ ਸੌ ਬਿਆਲੀ ਐਸਟੀ ਵਾਸਤੇ ਔਰ ਟੋਟਲ ਚੁਤਾਲੀ ਸੌ ਅੱਠ ਪੋਸਟਾਂ ਹੈ। ਜਿਸ ਤੋਂ ਬਾਅਦ ਇਹਦੇ ਵਿੱਚ ਕਾਂਸਟੇਬਲ, ਐਕਸ ਸਰਵਿਸਮੈਨ ਤਾਂ ਫੀਮੇਲ ਸਭ ਦੇ ਵਾਸਤੇ ਅਲੱਗ-ਅਲੱਗ ਪੋਸਟਾਂ। ਟੋਟਲ ਪੋਸਟਾਂ ਦੀ ਮੈਂ ਗੱਲ ਕਰਦਾ ਤਾਂ ਪਚੱਤਰ ਸੌ ਪੈਂਹਠ ਪੋਸਟਾਂ ਇੱਥੇ ਟੋਟਲ ਹੈਗੀਆਂ ਬੱਚੇ, ਪਚੱਤਰ ਸੌ ਪੈਂਹਠ ਪੋਸਟਾਂ ਤੁਹਾਡੇ ਵਾਸਤੇ ਆ ਚੁੱਕੀਆਂ ਹੈ। ਅਗਰ ਆਪਾਂ ਸੈਲਰੀ ਦੀ ਗੱਲ ਕਰਦੇ ਹਾਂ ਬੱਚੇ, ਲੈਵਲ ਤਿੰਨ ਬਹੁਤ ਅੱਛੀ ਸੈਲਰੀ ਹੈ, ਇੱਕੀ ਹਜ਼ਾਰ ਸੱਤ ਸੌ ਤੋਂ ਲੈ ਕੇ ਉਨਾਹਠ ਉਣੱਤਰ ਹਜ਼ਾਰ ਸੌ ਰੁਪਏ ਗਰੁੱਪ ਸੀ ਦੀ ਪੋਸਟ ਹੈ। ਤੇ ਇੱਕੀ ਹਜ਼ਾਰ ਸੱਤ ਸੌ ਦੀ ਅਗਰ ਮੈਂ ਗੱਲ ਕਰਦਾ ਤਾਂ ਮੋਟਾ ਮੋਟਾ ਜਿਹਾ ਤੁਸੀਂ ਲਾ ਲਓ ਵੀ ਇਨ ਹੈਂਡ ਸਟਾਰਟਿੰਗ ਦੇ ਵਿੱਚ ਪੈਂਤੀ ਤੋਂ ਲੈ ਕੇ ਪੰਤਾਲੀ ਹਜ਼ਾਰ ਦੇ ਵਿਚਾਲੇ ਇਨ ਹੈਂਡ ਸੈਲਰੀ ਆਊਗੀ ਤੁਹਾਡੀ, ਠੀਕ ਹੈ। ਤਾਂ ਇਨ ਹੈਂਡ ਸੈਲਰੀ ਪੈਂਤੀ ਤੋਂ ਲੈ ਕੇ ਪੰਤਾਲੀ ਹਜ਼ਾਰ ਦੇ ਵਿਚਾਲੇ ਆਊਗੀ ਬੱਚੇ। ਪਚੱਤਰ ਸੌ ਪੈਂਹਠ ਪੋਸਟਾਂ ਹੈ। ਹੁਣ ਗੱਲ ਆ ਜਾਂਦੀ ਹੈ ਕਿ ਸਰ ਇਹਦੇ ਵਿੱਚ ਏਜ ਲਿਮਿਟ ਕੀ ਹੈ? ਤਾਂ ਬੱਚੇ ਏਜ ਜਿਹੜੀ ਹੈ ਉਹ ਅਠਾਰਾਂ ਤੋਂ ਪੱਚੀ ਸਾਲ ਰੱਖੀ ਗਈ ਹੈ। ਇੱਕ ਸੱਤ ਦੋ ਹਜ਼ਾਰ ਪੱਚੀ ਤੋਂ ਇਹਨਾਂ ਨੇ ਕਾਊਂਟ ਕੀਤੀ ਹੈ ਡੇਟ ਨੂੰ। ਤਾਂ ਇਹ ਕਹਿੰਦੇ ਵੀ ਉਹ ਵਾਲਾ ਬੱਚਾ ਜਿਸ ਦਾ ਜਨਮ ਦੋ ਸੱਤ ਦੋ ਹਜ਼ਾਰ ਤੋਂ ਪਹਿਲਾਂ ਹੋਇਆ, ਦੋ ਸੱਤ ਦੋ ਹਜ਼ਾਰ ਤੋਂ ਪਹਿਲਾਂ ਹੋਇਆ, ਉਹ ਨਹੀਂ ਭਰ ਸਕਦਾ, ਤੇ ਜਿਹਦਾ ਜਨਮ ਇੱਕ ਸੱਤ ਦੋ ਹਜ਼ਾਰ ਤੋਂ ਸੱਤ ਇੱਕ ਸੱਤ ਦੋ ਹਜ਼ਾਰ ਤੋਂ ਸੱਤ ਤੋਂ ਬਾਅਦ ਹੋਇਆ, ਉਹ ਵੀ ਅਪਲਾਈ ਨਹੀਂ ਕਰ ਸਕਦਾ, ਠੀਕ ਹੈ। ਤਾਂ ਇਹ ਡੇਟ ਇਹਦਾ ਦੇ ਵਿੱਚ ਲਿਖੀ ਗਈ ਹੈ। ਬਾਕੀ ਅਪਰ ਏਜ ਲਿਮਿਟ ਦੇ ਵਿੱਚ ਛੂਟ ਹੈ, ਐਸਸੀ ਐਸਟੀ ਵਾਲਿਆਂ ਨੂੰ ਪੰਜ ਸਾਲ ਦੀ, ਓਬੀਸੀ ਨੂੰ ਤਿੰਨ ਸਾਲ ਦੀ, ਸਪੋਰਟਸ ਪਰਸਨ ਹੈ ਉਹਨਾਂ ਨੂੰ ਪੰਜ ਸਾਲ ਦੀ ਹੈ ਔਰ ਸਪੋਰਟਸ ਪਰਸਨ ਜਿਹੜੇ ਹੈਗੇ ਆ ਸਟੇਟ ਨੈਸ਼ਨਲ ਲੈਵਲ ਦੇ, ਉਹਨਾਂ ਨੂੰ ਦਸ ਸਾਲ ਦੀ। ਤਾਂ ਇਸ ਤਰੀਕੇ ਨਾਲ ਇਹ ਛੂਟ ਜਿਹੜੀ ਹੈ ਅਕੋਰਡਿੰਗ ਟੂ ਤੁਹਾਡੀ ਕੈਟਾਗਰੀ ਇੱਥੇ ਬੱਚੇ ਦਿੱਤੀ ਗਈ ਹੈ। ਹੁਣ ਗੱਲ ਆ ਜਾਂਦੀ ਹੈ ਕਿ ਸਰ, ਅਸੀਂ ਜਿਹੜੇ ਫਾਰਮ ਅਪਲਾਈ ਕਰਾਂਗੇ ਸਰ, ਉਹ ਪੰਜਾਬ ਦੇ ਜੋ ਕੈਂਡੀਡੇਟ ਆ ਉਹ ਕਿਸ ਕੈਟਾਗਰੀ ਦੇ ਵਿੱਚ ਕਰਨਗੇ? ਤਾਂ ਬੱਚੇ, ਅਗਰ ਆਪਾਂ ਅਦਰ ਸਟੇਟ ਕਿਤੇ ਵੀ ਕਰਦੇ ਆ ਤਾਂ ਜਨਰਲ ਕੈਟਾਗਰੀ ਦੇ ਵਿੱਚ ਹੁੰਦਾ, ਬਟ ਹਾਂ ਇੰਨਾ ਹੈ ਕਿ ਤੁਸੀਂ ਅਗਰ ਇਸ ਦੇ ਵਿੱਚ ਅਪਲਾਈ ਕਰਦੇ ਹੋ ਔਰ ਅਗਰ ਤੁਸੀਂ ਸੈਂਟਰ ਗਵਰਨਮੈਂਟ ਦੇ ਵਿੱਚ ਵੀ ਐਸਸੀ ਐਸਟੀ ਦੇ ਵਿੱਚ ਆਉਂਦੇ ਹੋ, ਤਾਂ ਡੈਫੀਨਿਟਲੀ ਤੁਹਾਨੂੰ ਇੱਥੇ ਉਸ ਦਾ ਬੈਨੀਫਿਟ ਮਿਲੇਗਾ ਹੀ ਮਿਲੇਗਾ ਬੱਚੇ। ਠੀਕ ਹੈ, ਕਲੀਅਰ ਹੈ? ਤਾਂ ਇਹ ਤੁਹਾਨੂੰ ਬਿਲਕੁਲ ਇੱਥੇ ਫਾਇਦਾ ਹੋ ਗਿਆ। ਫੀਸ ਕਿੰਨੀ ਹੈ ਬੱਚੇ? ਅਗਰ ਤੁਸੀਂ ਇਹਦਾ ਫਾਰਮ ਭਰਦੇ ਹੋ ਤਾਂ ਫੀਸ ਹੈ ਸਿਰਫ ਔਰ ਸਿਰਫ ਸੌ ਰੁਪਏ। ਮੇਲ ਕੈਂਡੀਡੇਟ ਵਾਸਤੇ ਫੀਸ ਸੌ ਰੁਪਏ ਹੈ, ਬਾਕੀ ਕੋਈ ਇਸ ਦੀ ਫੀਸ ਹੋਰ ਨਹੀਂ ਹੈ। ਫੀਮੇਲ ਕੈਂਡੀਡੇਟ ਉਹਨਾਂ ਵਾਸਤੇ ਕਿਸੇ ਤਰੀਕੇ ਦੀ ਕੋਈ ਵੀ ਫੀਸ ਨਹੀਂ ਰੱਖੀ ਗਈ ਹੈ ਬੱਚੇ। ਠੀਕ ਹੈ, ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਕਿ ਸਰ, ਇਸ ਦੇ ਵਿੱਚ ਕੁਆਲੀਫਿਕੇਸ਼ਨ ਕੀ ਹੋਗੀ? ਤਾਂ ਬੱਚੇ, ਇੱਥੇ ਲਿਖਿਆ ਹੋਇਆ ਦੇਖੋ, plus two senior secondary passed from a recognized board, educational qualification relaxable up to eleventh passed for ਦਾ। ਵੈਸੇ ਪਲੱਸ ਟੂ ਪਾਸ ਹੈ, ਬਟ ਅਗਰ ਇਲੈਵਨਥ ਦੇ ਵਿੱਚ ਵੀ ਕਿਸੇ ਨੇ ਪਾਸ ਆਊਟ ਕੀਤੀ ਔਰ ਬਾਰ੍ਹਵੀਂ ਦੇ ਵਿੱਚ ਉਹ ਰਨਿੰਗ ਹੈ ਇਸ ਟਾਈਮ, ਲੇਕਿਨ ਉਹ ਕਹਿੰਦਾ son daughter of a serving retire or Delhi Police personnel multitasking staff in Delhi Police। ਅਗਰ ਕੋਈ ਵੀ ਦਿੱਲੀ ਪੁਲਿਸ ਦੇ ਵਿੱਚ ਪਹਿਲਾਂ ਤੋਂ ਲੱਗਿਆ, ਕਿਸੇ ਦਾ ਫਾਦਰ, ਕਿਸੇ ਦੇ ਮਦਰ, ਜਾਂ ਉਹ ਰਿਟਾਇਰਡ ਹੈ ਦਿੱਲੀ ਪੁਲਿਸ ਤੋਂ ਜਾਂ ਸਰਵਿੰਗ ਹੈਗੇ ਆ, ਤਾਂ ਬੱਚੇ ਉਹਨਾਂ ਦੇ ਅਗਰ ਜਿਹੜੇ ਬੱਚੇ ਔਰ ਬੇਟੀਆਂ ਹੈ, ਉਹ ਅਗਰ ਗਿਆਰ੍ਹਵੀਂ ਪਾਸ ਆਊਟ ਹੈ ਔਰ ਬਾਰ੍ਹਵੀਂ ਦੇ ਵਿੱਚ ਰਨਿੰਗ ਹੈ, ਤਾਂ ਉਹ ਵੀ ਇਹਦੇ ਵਿੱਚ ਫਾਰਮ ਭਰ ਸਕਦੇ ਆ, ਉਹਨਾਂ ਨੂੰ ਰਿਲੈਕਸੇਸ਼ਨ ਦਿੱਤਾ ਗਿਆ ਹੈ। ਲੇਕਿਨ ਇਸ ਦੇ ਵਿੱਚ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਓ, ਮੇਲ ਜਿਹੜੇ ਵੀ ਕੈਂਡੀਡੇਟ ਹੈ, ਜਿਵੇਂ ਪੰਜਾਬ ਦੇ ਆਪਣੇ ਜਿੰਨੇ ਵੀ ਮੇਲ ਕੈਂਡੀਡੇਟ ਹੈ, ਅਗਰ ਤੁਸੀਂ ਬੱਚੇ ਇਸ ਦਾ ਫਾਰਮ ਭਰ ਰਹੇ ਹੋ ਤਾਂ ਤੁਹਾਡੇ ਵਾਸਤੇ ਇੱਕ valid driving licence L M V motorcycle ਔਰ ਕਾਰ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਕਦੋਂ ਤੱਕ ਚਾਹੀਦਾ? ਇਹ ਚਾਹੀਦਾ ਪੀਈ ਐਂਡ ਐਮਟੀ, ਜਦੋਂ ਆਪਣਾ ਫਿਜ਼ੀਕਲ ਵਗੈਰਾ ਹੋਊਗਾ ਉਦੋਂ ਚਾਹੀਦਾ ਹੈ। ਲਰਨਰ ਲਾਇਸੈਂਸ ਜਿਹੜਾ ਹੈ ਉਹ ਨੋਟ ਐਕਸੈਪਟੇਬਲ ਹੈ। ਅਗਰ ਤੁਸੀਂ ਚਾਹਵਾਨ ਹੋ ਇਸ ਨੌਕਰੀ ਦੇ, ਅਗਰ ਤੁਹਾਡਾ ਲਾਇਸੈਂਸ ਬਣਿਆ ਹੈ ਤਾਂ ਠੀਕ ਹੈ, ਅਦਰਵਾਈਜ਼ ਤੁਸੀਂ ਬਣਾ ਵੀ ਸਕਦੇ ਹੋ, ਕਿਉਂਕਿ ਲਗਭਗ ਲਗਭਗ ਤਿੰਨ ਤੋਂ ਚਾਰ ਮਹੀਨੇ ਬਾਅਦ ਇਹਦੀ ਜ਼ਰੂਰਤ ਪਊਗੀ, ਤਾਂ ਉਦੋਂ ਤੱਕ ਤੁਹਾਡਾ ਬਣ ਕੇ ਆ ਜਾਊਗਾ। ਤਾਂ ਬਈ ਜਿਨ੍ਹਾਂ ਨੇ ਲਾਇਸੈਂਸ ਹਲੇ ਤੱਕ ਨਹੀਂ ਬਣਵਾਇਆ ਤਾਂ ਲਾਇਸੈਂਸ ਜ਼ਰੂਰ ਬਣਵਾ ਲਿਓ, ਖਾਸ ਤੌਰ ਤੇ ਮੇਲ ਕੈਂਡੀਡੇਟ, ਫੀਮੇਲ ਕੈਂਡੀਡੇਟ ਨੂੰ ਇਹ ਜ਼ਰੂਰੀ ਨਹੀਂ ਹੈ ਜੀ। ਠੀਕ ਹੈ, ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਕਿ ਸਰ, ਅਗਰ ਆਪਾਂ ਦੇਖਦੇ ਹਾਂ ਇਸ ਦੇ ਵਿੱਚ ਐਗਜ਼ਾਮ ਪੇਪਰ ਦਾ ਪ੍ਰੋਸੈਸ ਦੇਖੀਏ, ਤਾਂ ਪੇਪਰ ਦੇ ਪ੍ਰੋਸੈਸ ਤੇ ਆਪਾਂ ਆ ਜਾਂਦੇ ਹਾਂ ਵੀ ਸਿਲੈਕਸ਼ਨ ਪ੍ਰੋਸੈਸ ਬੱਚੇ ਇਸ ਦੇ ਵਿੱਚ ਕੀ ਰਹੇਗਾ। ਬਹੁਤ ਹੀ ਸਿੰਪਲ ਜਿਹਾ ਸਿਲੈਕਸ਼ਨ ਪ੍ਰੋਸੈਸ ਹੈ ਬੱਚੇ ਇਸ ਦਾ, ਬਹੁਤ ਹੀ ਸਿੰਪਲ ਸਿਲੈਕਸ਼ਨ ਪ੍ਰੋਸੈਸ ਹੈ। ਲੋ ਜੀ, ਐਗਜ਼ਾਮੀਨੇਸ਼ਨ ਦੇ ਸੈਂਟਰ ਆ ਗਏ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਨੇ ਹੈ ਕਿ ਸਰ, ਇਸ ਦਾ ਸਿਲੈਕਸ਼ਨ ਪ੍ਰੋਸੈਸ ਕੀ ਹੈ। ਆਓ ਬਈ, ਆਓ ਆਓ ਆਓ। ਲੋ ਜੀ, ਸਿਲੈਕਸ਼ਨ ਦਾ ਪ੍ਰੋਸੈਸ ਆ ਲਿਖਿਆ ਹੋਇਆ। ਸਕੀਮ ਆਫ ਐਗਜ਼ਾਮੀਨੇਸ਼ਨ ਕੀ ਹੋਊਗਾ? ਪਹਿਲਾਂ ਇਹਦਾ ਐਗਜ਼ਾਮੀਨੇਸ਼ਨ ਹੋਊਗਾ ਕੰਪਿਊਟਰ ਬੇਸ ਐਗਜ਼ਾਮੀਨੇਸ਼ਨ, ਫਿਰ ਫਿਜ਼ੀਕਲ ਐਂਡੋਰਸਮੈਂਟ ਟੈਸਟ ਹੋਊਗਾ, ਫਿਰ ਮੀਜਰਮੈਂਟ ਟੈਸਟ ਹੋਊਗਾ ਜਿਹਨੂੰ ਪੀ ਤੇ ਐਮਟੀ ਕਹਤਾ ਆਪਾਂ, ਫਿਰ ਮੈਡੀਕਲ ਐਗਜ਼ਾਮੀਨੇਸ਼ਨ ਹੋਊਗਾ। ਇਹਨਾਂ ਨੇ ਲਿਖਿਆ ਹੈ ਕਿ ਬਈ ਜਿਹੜਾ ਵੀ ਸ਼ਿਫਟ ਵਾਈਜ਼ ਨੋਰਮਲਾਈਜੇਸ਼ਨ ਹੈ, ਉਹ ਜੋ ਉਹਨਾਂ ਦੇ ਅਕੋਰਡਿੰਗ ਹੋਏਗਾ, ਜੋ ਇਹਨਾਂ ਦਾ ਰੂਲ ਐਂਡ ਰੈਗੂਲੇਸ਼ਨ ਹੈ। ਹੁਣ ਕੰਪਿਊਟਰ ਬੇਸ ਐਗਜ਼ਾਮੀਨੇਸ਼ਨ ਦੇ ਵਿੱਚ ਕੀ ਹੋਏਗਾ ਬੱਚੇ? ਤਾਂ ਇਹਨਾਂ ਨੇ ਲਿਖਿਆ ਕਿ ਇਹਦੇ ਵਿੱਚ sir one objective type multiple choice paper ਹੋਏਗਾ ਸੌ ਕੁਐਸਚਨਾਂ ਦਾ, ਸੌ ਕੁਐਸਚਨਾਂ ਦਾ ਮਲਟੀਪਲ ਚੋਇਸ ਕੁਐਸਚਨ ਹੋਏਗਾ ਸੌ ਨੰਬਰ ਦਾ, ਜਿਹਦੇ ਵਿੱਚ ਕੀ ਕੁਝ ਆਊਗਾ? ਜੀਕੇ ਜੀਐਸ ਕਰੰਟ ਅਫੇਅਰ ਆਊਗੀ, ਪੰਜਾਹ ਕੁਐਸਚਨ ਪੰਜਾਹ ਨੰਬਰ ਦੇ। ਜੀਕੇ ਜੀਐਸ ਵਨ ਸਾਈਡਡ ਹੈ ਪੰਜਾਹ ਪਰਸੈਂਟ, ਪੰਜਾਹ ਕੁਐਸਚਨ ਪੰਜਾਹ ਨੰਬਰ ਦੇ। ਰੀਜਨਿੰਗ ਬੱਚੇ ਪੱਚੀ ਨੰਬਰ ਪੱਚੀ ਕੁਐਸਚਨ, ਨਿਊਮੈਰੀਕਲ ਐਬਿਲਿਟੀ ਮੈਥ ਜਿਹੜਾ ਹੈ ਪੰਦਰਾਂ ਨੰਬਰ ਪੰਦਰਾਂ ਕੁਐਸਚਨ ਔਰ ਕੰਪਿਊਟਰ ਦਸ ਔਰ ਦਸ। ਤਾਂ ਦੇਖੋ ਸਿਰਫ ਚਾਰ ਹੀ ਸਬਜੈਕਟ ਪੜ੍ਹਨੇ ਆ। ਕਿਹੜੇ ਕਿਹੜੇ? G K G S, current affair, reasoning, math ਔਰ ਕੰਪਿਊਟਰ। ਨਾ ਕੋਈ ਇੰਗਲਿਸ਼, ਨਾ ਕੋਈ ਪੰਜਾਬੀ, ਕੋਈ ਵੀ ਇਹਦੇ ਵਿੱਚ ਸਬਜੈਕਟ ਤੁਹਾਡਾ ਨਹੀਂ ਹੈ, ਨਾ ਪੰਜਾਬ ਜੀਕੇ ਹੈ। ਬਹੁਤ ਹੀ ਸਿੰਪਲ ਜਿਹਾ ਪੇਪਰ ਹੈ। ਇਸੇ ਸੌ ਨੰਬਰਾਂ ਦੇ ਵਿੱਚੋਂ ਬੱਚੇ ਤੁਹਾਡੀ ਮੈਰਿਟ ਬਣੂਗੀ ਔਰ ਮੈਰਿਟ ਬਣਨ ਤੋਂ ਬਾਅਦ ਅੱਗੇ ਦਾ ਜਿਹੜਾ ਪ੍ਰੋਸੈਸ ਹੈ ਉਹ ਪੀ ਪੀਐਮਟੀ ਜੋ ਵੀ ਹੁੰਦਾ ਉਹ ਹੋਏਗਾ ਔਰ ਇਹਦੇ ਚ ਜ਼ੀਰੋ ਪੁਆਇੰਟ ਦੋ ਪੰਜ ਨੈਗੇਟਿਵ ਮਾਰਕਿੰਗ ਜਿਹੜੀ ਆ ਉਹ ਰੱਖੀ ਗਈ ਹੈ। ਹੁਣ ਤੁਸੀਂ ਸੋਚ ਕੇ ਦੇਖੋ ਬਈ ਕਿ ਅਗਰ ਆਪਾਂ ਤਿੰਨ ਲੱਖ ਪੱਚੀ ਹਜ਼ਾਰ ਕੈਂਡੀਡੇਟ ਦੇ ਵਿੱਚੋਂ ਸੈਕਿੰਡ ਸਟੇਜ ਦੇ ਲਈ ਸਿਰਫ ਸਤਾਰਾਂ ਹਜ਼ਾਰ ਸਮਥਿੰਗ ਜਾ ਰਹੇ ਹਾਂ, ਸਤਾਰਾਂ ਹਜ਼ਾਰ ਪੰਜ ਸੌ ਜਾ ਰਹੇ ਹਾਂ, ਸਤਾਰਾਂ ਹਜ਼ਾਰ ਛਿਆਲੀ ਵੈਕੈਂਸੀ ਹੈ, ਯਾਨੀ ਇੱਕ ਤੇ ਦਸ ਗੁਣਾ ਜਾ ਰਹੇ ਹਾਂ, ਤਾਂ ਡੈਫੀਨੇਟਲੀ ਹੈ ਤੁਹਾਨੂੰ ਆਪਦੀ ਤਿਆਰੀ ਨੂੰ ਪਰਫੈਕਟ ਕਰਨ ਦੇ ਲਈ, ਵਧੀਆ ਕਰਨ ਦੇ ਲਈ ਔਰ ਕੰਟੀਨਿਊਟੀ ਦੇ ਨਾਲ ਅੱਗੇ ਵਧਣ ਦੇ ਲਈ ਤੁਹਾਨੂੰ ਬਾਕੀ ਵੀ ਉਸ ਤੋਂ ਮਿਲਦੀ ਜੁਲਦੀ ਵੈਕੈਂਸੀ ਨੂੰ ਟਾਰਗੇਟ ਕਰਨਾ ਪਏਗਾ। ਔਰ ਪੰਜਾਬ ਪੁਲਿਸ ਦੇ ਕੈਂਡੀਡੇਟ ਦੇ ਵਾਸਤੇ ਸਭ ਤੋਂ ਵਧੀਆ ਮੌਕਾ ਹੈ ਦਿੱਲੀ ਪੁਲਿਸ। ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਕਿ ਦਿੱਲੀ ਪੁਲਿਸ ਦੀ ਤਿਆਰੀ ਨਾਲ ਨਾਲ ਕਰ ਲਓ, ਕਿਉਂਕਿ ਇੱਕ ਤਾਂ ਤੁਹਾਡੀ ਕੰਟੀਨਿਊਟੀ ਬਣ ਜੂਗੀ ਤੁਹਾਡੇ ਪੇਪਰ ਤੱਕ, ਕਿਉਂਕਿ ਦੋ ਹਜ਼ਾਰ ਛੱਬੀ ਦੀ ਵੈਕੈਂਸੀ ਜਨਵਰੀ ਦੇ ਵਿੱਚ ਹੋਣੀ ਹੈ। ਤਾਂ ਜਨਵਰੀ ਤੋਂ ਪਹਿਲਾਂ ਪਹਿਲਾਂ ਅਸੀਂ ਇਸ ਦੀ ਵਧੀਆ ਤਰੀਕੇ ਨਾਲ ਤਿਆਰੀ ਕਰਾਂਗੇ ਔਰ ਜ਼ਬਰਦਸਤ ਤਰੀਕੇ ਨਾਲ ਤਿਆਰੀ ਕਰਦੇ ਹੋਏ ਅਸੀਂ ਕੀ ਕਰਾਂਗੇ, ਆਪਦੇ ਪੰਜਾਬ ਪੁਲਿਸ ਕਾਂਸਟੇਬਲ ਦੀ ਵੀ ਐਡਵਾਂਸ ਲੈਵਲ ਤੇ ਤਿਆਰੀ ਕਰ ਲਾਂਗੇ। ਫਿਰ ਸਾਡੇ ਕੋਲ ਦੋ ਮੌਕੇ ਹੈ, ਦਿੱਲੀ ਪੁਲਿਸ ਔਰ ਦੂਸਰਾ ਉਸ ਤੋਂ ਬਾਅਦ ਛੱਬੀ ਦੇ ਵਿੱਚ ਪੰਜਾਬ ਪੁਲਿਸ। ਤਾਂ ਬੱਚੇ ਤੁਹਾਨੂੰ ਇਸ ਦਾ ਜ਼ਰੂਰ ਫਾਇਦਾ ਲੈਣਾ ਚਾਹੀਦਾ। ਹੁਣ ਗੱਲ ਆ ਜਾਂਦੀ ਹੈ ਕਿ ਸਰ ਇਹਦੇ ਵਿੱਚ ਪੇਪਰ ਕੀ ਪੰਜਾਬੀ ਦੇ ਵਿੱਚ ਹੋਊਗਾ? ਤਾਂ ਇਹਨਾਂ ਨੇ ਲਿਖਿਆ computer base examination will be conducted in English and Hindi. English ਤੇ ਹਿੰਦੀ ਦੇ ਵਿੱਚ ਪੇਪਰ ਹੋਏਗਾ, ਪੰਜਾਬੀ ਦੇ ਵਿੱਚ ਇਹ ਪੇਪਰ ਨਹੀਂ ਹੋਏਗਾ। ਫਿਰ ਤੁਸੀਂ ਕਹੋਗੇ ਸਰ ਫਿਰ ਹਿੰਦੀ ਦੀਆਂ ਕਲਾਸਾਂ? ਤਾਂ ਉਹਦੇ ਵਾਸਤੇ ਮੈਂ ਤੁਹਾਨੂੰ ਦੱਸ ਦੇਣਾ, ਅਗਰ ਤੁਸੀਂ ਪੰਜਾਬ ਟੈਕਸਟ ਬੁੱਕ ਦੀ ਟੀਮ ਦੇ ਨਾਲ ਪੜ੍ਹਨਾ ਚਾਹੁੰਦੇ ਹੋ, ਮੈਂ ਰੀਜਨਿੰਗ ਕਰਵਾ ਰਿਹਾ, ਮੀਤ ਸਰ ਮੈਥ ਕਰਵਾ ਰਿਹਾ, ਜੈਨ ਸਰ ਕੰਪਿਊਟਰ ਕਰਵਾ ਰਿਹਾ, ਰੋਹਿਤ ਸਰ ਜੀਕੇ ਜੀਐਸ ਕਰਵਾ ਰਿਹਾ ਔਰ ਕਰੰਟ ਅਫੇਅਰ ਕਰਵਾ ਰਿਹਾ। ਅਗਰ ਤੁਸੀਂ ਸਾਡੇ ਤੋਂ ਚਾਰ ਜਣਿਆਂ ਤੋਂ ਪੜ੍ਹਨਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਇੱਕ ਹੀ ਸਿੰਗਲ ਜੋ ਸਾਡਾ ਪਾਸ ਹੈ ਉਹਦੇ ਵਿੱਚ ਇਨਰੋਲਮੈਂਟ ਲੈਣੀ ਹੈ, ਜਿਹਦਾ ਨਾਮ ਹੈ ਸੁਪਰ ਪਾਸ ਲਾਈਵ। ਜੇਕਰ ਤੁਸੀਂ ਜੋ ਸਾਡੇ ਟੈਕਸਟ ਬੁੱਕ ਦੀ ਦਿੱਲੀ ਪੁਲਿਸ ਹਿੰਦੀ ਦੇ ਵਿੱਚ ਜਿਹੜੀ ਟੀਮ ਪੜ੍ਹਾ ਰਹੀ ਹੈ, ਅਗਰ ਤੁਸੀਂ ਉਹਨਾਂ ਤੋਂ ਪੜ੍ਹਨਾ ਚਾਹੁੰਦੇ ਹੋ ਤਾਂ ਉਹਨਾਂ ਟੀਮ ਨਹੀਂ ਲੈਣਾ। ਮੈਂ ਐਵੇਂ ਨਹੀਂ ਕਹਿ ਰਿਹਾ ਸਾਡੀ ਟੀਮ ਤੋਂ ਪੜ੍ਹਨਾ, ਆਹ ਬੈਚ ਲਓ, ਦੂਜੀ ਟੀਮ ਜੀਡੀ ਆਊਗਾ ਉਹਦੀ ਤਿਆਰੀ ਵੀ ਹੋਊਗੀ, ਐਮਟੀਐਸ ਇਹਦੇ ਵਿੱਚ ਉਹ ਨਹੀਂ ਦੱਸਿਆ, ਸਿਲੇਬਸ ਨਹੀਂ ਦੱਸਿਆ। ਬੱਚੇ ਡਿਟੇਲ ਦੇ ਵਿੱਚ ਜਿਹੜਾ ਸਿਲੇਬਸ ਹੈ ਉਹ ਮੈਂ ਲਾਈਵ ਦੇ ਵਿੱਚ ਤੁਸੀਂ ਇਨਰੋਲਮੈਂਟ ਲੈ ਲੈਣੀ ਹੈ। ਇਸੇ ਦੇ ਵਿੱਚ।
ਹੈ ਨਾ, ਇਸੇ ਸੈਸ਼ਨ ਦੇ ਆਪਸ਼ਨ ਆਇਆ ਅਠਾਰਾਂ ਮਹੀਨਿਆਂ ਦਾ ਚੌਦਾਂ ਸੌ ਸਾਰੇ ਰੋਲ ਕਰਨਾ ਹੈ, ਠੀਕ ਹੈ। ਜਿਵੇਂ ਆ ਦੇਖੋ, ਇੱਥੇ ਨੋਟੀਫਿਕੇਸ਼ਨ ਦਾ ਆ ਰਿਹਾ, ਇਹ ਕੰਪਲੀਟ ਡਿਟੇਲ ਇਹਦੀ ਦਿੱਤੀ ਗਈ ਹੈ ਔਰ ਇਹ ਵਾਲਾ ਦੇਖੋ, ਇਹਦੇ ਵਿੱਚ ਕਲਿੱਕ ਕਰੋ ਉਹ।